ਸਤਿ ਸ਼੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਪਹੁੰਚੇ ਹੋਏ ਆ। 2012 ਮਾਡਲ 855 ਖੜਾ ਹੈਗਾ, ਠੀਕ ਹੈ ਜੀ। 4,73,000 ਰੁਪਇਆ ਮੰਗ ਆ ਟਰੈਕਟਰ ਦੇ। ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੰਵਾਰਿਆ ਹੋਇਆ ਟਰੈਕਟਰ ਹੈ। ਲਾਈਟਾਂ ਲੂਟਾਂ ਦਾ ਪੂਰਾ ਹੁੱਡ ਹੱਡ ਲੱਗਿਆ ਹੋਇਆ, ਚੈੱਕ ਕਰੋ। ਉਹਤੋਂ ਬਾਅਦ ਨਿਊ ਹੋਲੈਂਡ ਆ ਗਿਆ 3630, ਠੀਕ ਹੈ ਜੀ। 2013 ਮਾਡਲ ਆ, 4,73,000 ਰੁਪਇਆ ਮੰਗ ਹੈ। ਉਹ ਤੋਂ ਬਾਅਦ ਆ ਗਿਆ ਫਾਰਮ ਟਰੈਕ 6055, ਤੇ ਇਹ 2015 ਮਾਡਲ ਆ, 4,83,000 ਰੁਪਇਆ ਮੰਗ ਹੈ। ਜੌਂਡੀਅਰ 5204, ਠੀਕ ਹੈ, 2009, 4.13 ਮੰਗ ਹੈ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਹੁੱਕ ਹੱਕ ਤੋਂ ਲੈ ਕੇ ਡੰਡੇ ਡੁੰਡੇ ਦਾ। ਨਿਊ ਹੋਲੈਂਡ 3030, ਠੀਕ ਹੈ ਜੀ, 2005 ਮਾਡਲ ਹੈ, 2,30,000 ਰੁਪਇਆ ਮੰਗ ਹੈ। ਜੌਂਡੀਅਰ 5204, 2012, 4.53 ਮੰਗ ਹੈ। ਤੇ ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਚੈਨਲ ਨੂੰ, ਕਿਵੇਂ ਵੀਡੀਓ ਲੱਗੀਆਂ ਹਨਾ, ਕੀ ਕੁਛ ਹੈ, ਜਿਵੇਂ ਵੀਡੀਓ ਲਾਈਕ ਕਮੈਂਟ ਕਰ ਦਿਆ ਕਰੋ। DI 35 Sonalika ਖੜਾ ਹੈਗਾ, ਤੁਸੀਂ ਕਲਰ ਕੁਲਰ ਦੇਖ ਸਕਦੇ ਹੋ, ਟਾਇਰ ਦੀ ਕੰਡੀਸ਼ਨ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਹਦੀ ਕੀਮਤ ਮੈਂ ਦੱਸ ਦਿੰਦਾ ਤੁਹਾਨੂੰ, 2007 ਮਾਡਲ ਆ ਮਿੱਤਰੋ, ਤੇ 2,40,000 ਰੁਪਈਆ ਮੰਗ ਆ ਗਈ, ਠੀਕ ਹੈ ਜੀ। ਉਹ ਤੋਂ ਬਾਅਦ ਆਸ਼ਾ ਖੜਾ ਹੈਗਾ, 2017 ਮਾਡਲ ਆ, 2,20,000 ਰੁਪਈਆ ਮੰਗ ਹੈ। ਚੈੱਕ ਕਰ ਲਓ ਟਾਇਰਾਂ ਤੋਂ ਲੈ ਕੇ, ਠੀਕ ਹੈ, ਚੈੱਕ ਕਰ ਸਕਦੇ ਹੋ। 17 ਮਾਡਲ ਆ, ਅਰਜਨ ਨੋਵਾ, ਚੈੱਕ ਕਰੋ। ਆਸ਼ਾ 98 ਮਾਡਲ ਆ, 1,35,000 ਰੁਪਈਆ ਮੰਗ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਲਾਈਕ ਕਰ ਦਿਆ ਕਰੋ, ਕਿਉਂਕਿ ਤੁਹਾਡੇ ਕਰਕੇ ਹੈ ਨਾ ਇੰਨੀ ਦੂਰ ਵੀਡੀਓ ਬਣਾਉਣ ਜਾਂਦੇ ਹਾਂ। ਇੰਨਾ ਕੰਮ ਕਰ ਦਿਆ ਕਰੋ, ਫਰੀ ਆ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜਿਹਨੇ ਚੈਨਲ ਨੂੰ ਨਹੀਂ ਕੀਤਾ ਉਹ ਵੀ ਕਰ ਲਓ। ਸੋਨਾਲੀਕਾ ਖੜਾ ਹੈਗਾ 750, 50, 2010 ਮਾਡਲ ਆ, 3,30,000 ਰੁਪਇਆ ਰੇਟ ਆ, ਬਾਕੀ ਮੌਕੇ ਤੇ ਹੋ ਜੂ। ਠੀਕ ਹੈ ਜੀ। ਉਦੋਂ ਬਾਅਦ ਜੌਂਡੀਅਰ ਖੜਾ ਹੈਗਾ 5038 ਡੀ। ਠੀਕ ਹੈ ਜੀ। ਇਹ 2009 ਮਾਡਲ ਆ, 3,30,000 ਰੁਪਇਆ ਮੰਗ ਹੈ। ਉਦੋਂ ਬਾਅਦ ਨਿਊ ਹੋਲੈਂਡ ਖੜਾ 4510। ਠੀਕ ਹੈ ਜੀ। 2011, 885 ਰੇਟ ਲਿਖਿਆ ਹੋਇਆ। ਉਦੋਂ ਬਾਅਦ ਸੋਨਾਲੀਕਾ 750। ਠੀਕ ਹੈ, 3 ਸਟਾਰ ਚੈੱਕ ਕਰ ਲਓ, ਟਾਇਰਾਂ ਤੋਂ ਲੈ ਕੇ ਇੱਕ ਇੱਕ ਚੀਜ਼। 2001 ਮਾਡਲ ਆ ਮਿੱਤਰੋ, 1,85,000 ਰੁਪਇਆ ਮੰਗ ਆ ਗਈ। ਸਵਰਾਜ 724 FE, 96 model ਆ, 85,000 ਰੁਪਇਆ ਮੰਗ ਆ। ਬਾਕੀ ਤੁਸੀਂ ਚੈੱਕ ਕਰ ਲਓ ਨਾ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਸਵਰਾਜ 855 ਖੜਾ ਹੈਗਾ। ਠੀਕ ਹੈ ਜੀ। ਇਹਦੀ ਕੀਮਤ ਹੈਗੀ ਆ 6,80,000 ਰੁਪਇਆ ਤੇ 21 ਮਾਡਲ ਆ ਮਿੱਤਰੋ। ਬਹੁਤ ਉੱਚਾ ਟਰੈਕਟਰ ਹੈ, 21 ਮਾਡਲ ਆ। ਠੀਕ ਹੈ ਜੀ। ਫਿਰ ਸਵਰਾਜ ਆ ਗਿਆ 724, 1,28,000 ਰੁਪਇਆ, 99 ਮਾਡਲ। ਉਹਦਾ ਮਹਿੰਦਰਾ 265 ਡੀ ਹੈ ਜੀ। ਇਹਦੀ ਕੀਮਤ ਮਿੱਤਰੋ 2,45,000 ਰੁਪਇਆ ਮੰਗ ਆ, 42,000 ਰੁਪਇਆ ਤੇ 2006 ਮਾਡਲ ਆ। ਉਹਦੇ ਬਾਅਦ ਸਵਰਾਜ ਖੜਾ 96, 143 ਮੰਗ ਹੈ। ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਮਿੱਤਰੋ, ਮੈਂ ਪਹਿਲਾਂ ਵੀ ਕਿਹਾ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋਨਾਲੀਕਾ DI 750 check ਕਰ ਲਓ। ਠੀਕ ਹੈ ਜੀ। ਤੇ ਇਹ 16 ਮਾਡਲ ਆ, 4,65,000 ਰੁਪਇਆ ਮੰਗ ਹੈ। 750 ਸੋਨਾਲੀਕਾ ਬਹੁਤ ਵਧੀਆ ਟਰੈਕਟਰ ਹੈ ਨਾ ਇਹ। ਤੇ ਬਹੁਤ ਕੰਮ ਪੱਠਿਆਂ ਪੁੱਠਿਆਂ ਤੋਂ ਲੈ ਕੇ ਹਰ ਇੱਕ ਜ਼ਿਮੀਂਦਾਰ ਦੇ ਬਹੁਤ ਘੱਟ ਖਰਚਾ ਕਹਿੰਦੇ ਇਹਨਾਂ ਦਾ ਸੁਣਿਆ। ਤੇ 2007 ਮਾਡਲ ਆ, 2,92,000 ਰੁਪਇਆ ਮੰਗ ਆ ਮਿੱਤਰੋ। ਪੰਜਾਬ ਨੰਬਰ ਆ ਹਨਾ, ਸੋਨਾਲੀਕਾ ਚੈੱਕ ਕਰ ਲਓ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਉਦੋਂ ਬਾਅਦ ਸਵਰਾਜ ਆ ਗਿਆ 724 ਤੇ 93 ਮਾਡਲ ਆ, 1,20,000 ਰੁਪਇਆ ਮੰਗ ਆ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਨਿਊ ਹੋਲੈਂਡ 3630 ਸੁਪਰ ਹੈ, 2014 ਮਾਡਲ ਆ, 4,60,000 ਰੁਪਇਆ ਮੰਗ ਹੈ। ਉਹਦੇ ਬਾਅਦ ਫਾਰਮ ਟੈਕ ਆ ਗਿਆ। ਠੀਕ ਹੈ ਜੀ। 2015, 485 ਮੰਗ ਆ ਗਈ। ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ। ਓਕੇ ਜਮਾ। ਸਵਰਾਜ 855, 2014 ਮਾਡਲ ਹੈ ਤੇ 490 ਕੀਮਤ ਮੰਗੀ ਹੋਈ ਹੈ ਨਾ, ਬਾਕੀ ਮੌਕੇ ਤੇ ਹੋ ਜੂ।
ਫਾਰਮ ਟੈਕ 60 ਦਾ, 2010, 3,43,000 ਰੁਪਈਆ ਮੰਗ ਹੈ, ਚੈੱਕ ਕਰੋ। ਉਹ ਤੋਂ ਬਾਅਦ ਸਵਰਾਜ 724, 2013, 263 ਮੰਗ ਹੈਗੀ, ਬਾਕੀ ਤੁਸੀਂ ਚੈੱਕ ਕਰ ਲਓ। ਉਹ ਤੋਂ ਬਾਅਦ ਫਿਰ ਮਹਿੰਦਰਾ ਆ ਗਿਆ 265, ਬੜੀ ਜਾਨ ਹੈ, ਬੜੀ ਜਾਨ ਹੈਂ। 2000 ਮਾਡਲ ਆ, ਠੀਕ ਹੈ ਜੀ, 175 ਮੰਗ ਹੈ। ਟਾਇਰ ਟੂਰ। ਸਵਰਾਜ 855, 2020, 685 ਮੰਗ ਹੈ, ਚੈੱਕ ਕਰ ਲਓ। ਨਿਊ ਹੋਲੈਂਡ 3630, ਠੀਕ ਹੈ ਜੀ, 2009 ਮਾਡਲ ਆ, 5,10,000 ਰੁਪਏ ਮੰਗ ਹੈ, ਚੈੱਕ ਕਰ ਲਓ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਓਕੇ ਆ ਜਮਾ, ਠੀਕ ਹੈ ਜੀ। ਉਦੋਂ ਬਾਅਦ ਆਇਆ ਜੌਂਡੀਅਰ। ਜੌਂਡੀਅਰ ਬਹੁਤ ਘੱਟ ਮਿਲਿਆ ਦੇਖਣ ਨੂੰ, ਹਨਾ। ਜੌਂਡੀਅਰ ਆ ਗਿਆ 50 50, ਠੀਕ ਹੈ ਜੀ, ਤੇ ਹਰਿਆਣਾ ਨੰਬਰ ਹੈ HR 22J 5908, ਹਨਾ। 2013 ਮਾਡਲ ਹੈ, 4,85,000 ਰੁਪਈਆ ਮੰਗ ਹੈ। ਉਦੋਂ ਬਾਅਦ ਫਿਰ ਸਵਰਾਜ ਆ ਗਿਆ 744, 2009 ਮਾਡਲ ਆ, 3.5 ਲੱਖ ਰੁਪਈਆ ਮੰਗ ਮੰਗੀ ਹੋਈ ਹੈ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਉਦੋਂ ਬਾਅਦ ਆ ਗਿਆ ਸੋਨਾਲੀਕਾ DI 50 ਦਾ, ਠੀਕ ਹੈ, 2020 ਮਾਡਲ ਆ, 4 ਲੱਖ 5,40,000 ਰੁਪਈਆ ਮੰਗ ਹੈ, ਹਨਾ। ਦੇਖ ਲਓ। ਫਾਰਮ ਟੈਕ ਆ ਗਿਆ 60 ਦਾ, ਠੀਕ ਹੈ ਜੀ, ਪੰਜਾਬ PB 65 AH 1732 number ਹੈ ਇਹਦਾ, ਤੇ 2016, 4,95,000 ਰੁਪਈਆ ਮੰਗ ਆ। ਹੁੱਡ ਹੱਡ ਲੱਗਿਆ ਹੋਇਆ, ਸੀਟ ਸੂਟ ਓਕੇ ਆ ਜਮਾ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਕਲਰ ਕੁਲਰ ਤਾਂ ਸਾਫ਼ ਪਿਆ ਹੋਇਆ। ਬਾਕੀ ਨਿਊ ਹੋਲੈਂਡ ਆ ਗਿਆ 5500, ਠੀਕ ਹੈ, ਇਹ ਚੈੱਕ ਕਰੋ, 2010 ਮਾਡਲ ਆ, 4,75,000 ਰੁਪਈਆ ਮੰਗ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਪ੍ਰੈਸ਼ਰ ਤੇ ਆ। ਉਦੋਂ ਬਾਅਦ ਆ ਗਿਆ ਫਾਰਮ ਟੈਕ 60 ਦਾ, 2017 ਮਾਡਲ, 4,45,000 ਰੁਪਈਆ ਮੰਗ ਆ, ਠੀਕ ਹੈ ਜੀ। ਉਦੋਂ ਬਾਅਦ ਆ ਗਿਆ 445 ਪਾਵਰ ਟੈਕ, ਠੀਕ ਹੈ ਜੀ, ਚੈੱਕ ਕਰ ਲਓ ਕੰਡੀਸ਼ਨ, ਟਾਇਰਾਂ ਟੂਰਾਂ ਦੀ ਦੇਖ ਲਓ। 2008 ਮਾਡਲ ਆ, 2000 2 ਲੱਖ 2.5 ਲੱਖ ਰੁਪਏ ਮੰਗ ਆ। ਚੈੱਕ ਕਰੋ, ਸੋਨਾਲੀਕਾ 750 ਦਾ, ਟਾਇਰਾਂ ਟੂਰਾਂ ਤੋਂ ਲੈ ਕੇ 2016 ਮਾਡਲ, 4,85,000 ਰੁਪਈਆ ਮੰਗ ਆ। ਉਹਦੇ ਬਾਅਦ ਫਿਰ ਸੋਨਾਲੀਕਾ 750, ਠੀਕ ਹੈ ਜੀ, 2015 ਮਾਡਲ, 4,75,000 ਰੁਪਈਆ ਮੰਗ ਹੈਗੀ। ਚੈੱਕ ਕਰ ਲਓ, PB 13 BN 8469 number ਹੈ ਇਹਦਾ। ਹੁੱਡ ਹੱਡ ਲੱਗਿਆ, ਪੱਖਾ ਪੁੱਖਾ ਲੱਗਿਆ ਤੇ ਸਪੀਕਰ ਪੂਰੇ ਜ਼ੋਰ ਦੇ ਲੱਗੇ ਹੋਏ ਆ। ਮਿੱਤਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ ਜਿਹੜੇ ਇੰਨੀ ਵੀਡੀਓ ਤੱਕ ਜੁੜੇ ਰਹੇ।